ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ ਵਤਨ ਦੀ ਮਿੱਟੀ ਚੈਨਲ। ਤੇ ਅੱਜ ਅਸੀਂ ਬੱਦੋਵਾਲ ਰੋ ਬੱਦੋਵਾਲ ਖੜ੍ਹੇ ਹਾਂ, ਫਤਿਹਗੜ੍ਹ ਚੂੜੀਆਂ ਰਮਦਾਸ ਰੋਡ 'ਤੇ। ਜਿਸ ਤਰ੍ਹਾਂ ਕਿ ਸਾਧ ਸੰਗਤ ਨੂੰ ਪਤਾ ਹੀ ਆ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਿਹੜੇ ਸ਼ਰਾਧਾਂ ਦੇ ਚੌਥ ਆ, ਸੰਗਤਾਂ ਬੜੀ ਧੂਮਧਾਮ ਨਾਲ ਮਨਾਉਂਦੀਆਂ ਉਹਨਾਂ ਦੀ ਯਾਦ ਵਿੱਚ। ਅਤੇ ਇੱਥੇ ਅਸੀਂ ਬੱਦੋਵਾਲ ਸੂਏ ਦੇ ਕੰਢੇ 'ਤੇ ਜਿੱਥੇ ਲੰਗਰ ਚੱਲ ਰਿਹਾ, ਉੱਥੇ ਅਸੀਂ ਖਲੋਤੇ ਹਾਂ। ਅਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦੇ ਮੈਂ ਆਪ ਥੋੜ੍ਹਾ ਜੀ ਨੂੰ ਉਹਨਾਂ ਦੇ ਜੀਵਨ ਬਾਰੇ ਵੀ ਦੱਸ ਦੇਵਾਂ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਦਾ ਜੀਵਨ ਜਿਹੜਾ ਉਹਨਾਂ ਦਾ ਜਨਮ ਆ, ਉਹ ਕੱਥੂ ਨੰਗਲ ਦੀ ਧਰਤੀ 'ਤੇ ਹੋਇਆ ਅਤੇ ਉੱਥੇ ਹੀ ਗੁਰੂ ਨਾਨਕ ਪਾਤਸ਼ਾਹ ਨਾਲ ਉਹਨਾਂ ਦਾ ਮੇਲ ਹੋਇਆ ਵਾ। ਅਤੇ ਆਮ ਇੱਕ ਤਰ੍ਹਾਂ ਕਹਾਣੀ ਵੀ ਪ੍ਰਚਲਿਤ ਆ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੂੰ ਮਿਲੇ ਆ ਬਾਬਾ ਬੁੱਢਾ ਸਾਹਿਬ ਨੂੰ, ਅਤੇ ਕਿਹਾ ਜਾਂਦਾ ਵਾ ਕਿ ਭਾਈ ਮਰਦਾਨਾ ਜੀ ਨੇ ਕਿਹਾ ਕਿ ਦੁੱਧ ਛਕਣਾ, ਅਤੇ ਕਹਿੰਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਬਾਬਾ ਬੁੱਢਾ ਸਾਹਿਬ ਜੀ ਮਿਲੇ ਤਾਂ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ ਕਿ ਸਾਨੂੰ ਦੁੱਧ ਛਕਾਓ। ਅਤੇ ਕਹਿੰਦੇ ਨੇ ਕਿ ਜਦੋਂ ਬਾਬਾ ਬੁੱਢਾ ਸਾਹਿਬ ਜੀ ਫਿਰ ਦੁੱਧ ਲੈ ਕੇ ਆਏ, ਅਤੇ ਉਦੋਂ ਆਮ ਆਪਾਂ ਵੇਖਦੇ ਰਿਵਾਜ ਹੁੰਦਾ ਸੀ ਕਿ ਘਰਾਂ ਵਿੱਚ ਹਰ ਇੱਕ ਘਰਾਂ ਵਿੱਚ ਦੁੱਧ ਜਿਹੜਾ ਵਾ ਕਾੜਨਿਆਂ ਵਿੱਚ ਗਰਮ ਰੱਖਿਆ ਜਾਂਦਾ ਸੀ। ਅਤੇ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਗਰਮ ਗਰਮ ਕਾੜਨੇ ਵਿੱਚ ਦੁੱਧ ਪਾ ਕੇ ਲੈ ਆਏ, ਅਤੇ ਜਦੋਂ ਕਹਿੰਦੇ ਲੈ ਕੇ ਆਏ ਤਾਂ ਓਨੇ ਚਿਰ ਨੂੰ ਉਹਨਾਂ ਦੀ ਮਾਤਾ ਨੂੰ ਪਤਾ ਲੱਗ ਗਿਆ, ਅਤੇ ਕਹਿੰਦੇ ਆ ਵੀ ਉਹਨਾਂ ਦੀ ਮਾਤਾ ਜਿਹੜੀ ਪਿੱਛੇ ਹੀ ਆ ਗਈ। ਅਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਬਾਬਾ ਬੁੱਢਾ ਸਾਹਿਬ ਨੇ ਦੁੱਧ ਰੱਖਿਆ, ਅਤੇ ਉਹਨਾਂ ਨੇ ਕਿਹਾ ਕਿ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਗੁਰੂ ਨਾਨਕ ਪਾਤਸ਼ਾਹ ਨੂੰ ਕਿ ਦੁੱਧ ਜਲਦੀ ਛਕੋ, ਅਤੇ ਬਾਬਾ ਬੁੱ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਦੁੱਧ ਅਜੇ ਗਰਮ ਬੜਾ। ਅਤੇ ਉਹਨਾਂ ਨੇ ਕਹਿੰਦੇ ਨੇ ਕਿ ਕਹਾਣੀ ਅਨੁਸਾਰ ਦੱਸਿਆ ਜਾਂਦਾ ਵਾ ਕਿ ਉਹਨਾਂ ਨੇ ਕਿਹਾ ਕਿ ਮਾਂ ਦੀ ਖੁਰਲੀ ਵੀ ਬੜੀ ਗਰਮ ਆ, ਉਹ ਵੀ ਮਗਰ ਆਉਣ ਡਈ ਆ। ਸੋ ਪਰ ਜਦੋਂ ਕਹਿੰਦੇ ਨੇ ਫਿਰ ਇਹਦੇ ਕਹਾਣੀ ਵਿੱਚ ਇਹ ਵੀ ਦੱਸਿਆ ਜਾਂਦਾ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਜਦੋਂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਤੂੰ ਤੇਰੀ ਪਛਾਣ ਨਹੀਂ ਹੋਵੇਗੀ, ਤੂੰ ਆਪਣੇ ਮੂੰਹ 'ਤੇ ਹੱਥ ਫੇਰ, ਅਤੇ ਕਹਿੰਦੇ ਨੇ ਕਿ ਜਦੋਂ ਉਹਨਾਂ ਨੇ ਮੂੰਹ 'ਤੇ ਹੱਥ ਫੇਰਿਆ ਅਤੇ ਉਹ ਇੱਕ ਬੁੱਢੇ ਦੇ ਰੂਪ ਵਿੱਚ ਹੋ ਗਏ। ਪਰ ਜਿਹੜੀ ਅਸਲ ਕਹਾਣੀ ਉਹ ਆ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਮਿਲੇ ਆ, ਅਤੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਆ, ਅਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਤੇਰੀ ਬਾਲਕ ਦੀ ਉਮਰ ਤਾਂ ਬੜੀ ਤੇਰੀ ਥੋੜ੍ਹੀ ਆ, ਪਰ ਤੇਰੀਆਂ ਗੱਲਾਂ ਜਿਹੜੀਆਂ ਵਾ ਬੁੱਢਿਆਂ ਵਾਲੀਆਂ, ਸਿਆਣਿਆਂ ਵਾਲੀਆਂ। ਸੋ ਇਹ ਬਾਬਾ ਬੁੱਢਾ ਸਾਹਿਬ ਜੀ ਬਾਅਦ ਵਿੱਚ ਜਿਹੜਾ ਬੀੜ ਬਾਬਾ ਬੁੱਢਾ ਬੁੱਢਾ ਸਾਹਿਬ ਝਬਾਲ, ਉਸ ਧਰਤੀ 'ਤੇ ਵੀ ਗੁਰੂ ਘਰ ਦੀ ਜਿਹੜੀ ਸੇਵਾ ਕਰਦੇ ਰਹੇ, ਅਤੇ ਅੰਤਮ ਸਮੇਂ ਵਿੱਚ ਇੱਥੇ ਰਮਦਾਸ ਦੀ ਧਰਤੀ 'ਤੇ ਆ ਕੇ ਅਤੇ ਉਹਨਾਂ ਦਾ ਅੰਤਮ ਸਮਾਂ ਇੱਥੇ ਵੀ ਗੁਰੂ ਘਰ ਦੀ ਜਿਹੜੀ ਆ ਜ਼ਮੀਨ ਜਾਇਦਾਦ ਆ ਉਹਨੂੰ ਸਾਂਭਦੇ ਰਹੇ, ਅਤੇ ਇੱਥੇ ਉਹਨਾਂ ਨੇ ਜਿਹੜਾ ਅੰਤਮ ਸਮਾਂ ਜਿਹੜਾ ਸੀ ਉਹਨਾਂ ਨੇ ਗੁਜ਼ਾਰਿਆ। ਜਦੋਂ ਕਿ ਉਹਨਾਂ ਦੀਆਂ ਅੰਤਮ ਰਸਮਾਂ ਜਿਹੜੀਆਂ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਆ ਕੇ ਕੀਤੀਆਂ। ਇਸ ਜਿਹੜਾ ਪਾਵਨ ਸਥਾਨ ਰਮਦਾਸ ਦੀ ਧਰਤੀ 'ਤੇ ਜਿੱਥੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਨੂੰ ਯਾਦ ਕੀਤਾ ਜਾਂਦਾ, ਉੱਥੇ ਰਮਦਾਸ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Sri Guru Hargobind senior secondary school ਜਿਹੜਾ ਰਮਦਾਸ ਵਿਖੇ ਜਿਹੜਾ ਅਦਾਰਾ ਵੀ ਚਲਾਇਆ ਜਾ ਰਿਹਾ। ਸੋ ਅਸੀਂ ਲੰਗਰ ਵਿੱਚ ਖਲੋਤੇ ਹਾਂ। ਆਓ ਇਹਨਾਂ ਵਿੱਚ ਇੱਥੇ ਜਿਹੜੇ ਪ੍ਰਬੰਧਕ ਵੀਰ ਸੇਵਾ ਕਰ ਰਹੇ ਆ, ਉਹਨਾਂ ਨਾਲ ਗੱਲ ਗੱਲਬਾਤ ਕਰਦੇ ਹਾਂ। ਵੀਰ ਜੀ, ਕਿੰਨੇ ਕੁ ਚਿਰ ਤੋਂ ਲੰਗਰ ਜਿਹੜਾ ਤੁਸੀਂ ਲਾ ਰਹੇ ਜੀ?
ਇਹ ਤਕਰੀਬਨ ਦਸ ਸਾਲ ਤੋਂ ਲੱਗ ਰਿਹਾ ਜੀ। ਆਪਣੇ ਡੇਰਿਆਂ, ਆਪਣੇ ਪਰਿਵਾਰ ਹੈ ਸਾਡੇ ਦੇ ਨਾਲ ਦੇ ਡੇਰਿਆਂ ਦੇ ਸਹਿਯੋਗਾਂ ਨਾਲ ਹਰ ਸਾਲ ਲੰਗਰ ਚੱਲਦਾ ਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਚੌਥ ਦੇ, ਹਰ ਸਾਲ ਦੀ ਚੌਥ ਦੇ ਉੱਪਰ ਹੁਣ ਵੀ ਨੌ, ਦਸ ਅਤੇ ਗਿਆਰਾਂ ਤਰੀਕ ਤੱਕ ਲੰਗਰ ਚੱਲੇਗਾ।
ਠੀਕ। ਤੇ ਕਿੰਨੇ ਦਿਨ ਇਹ ਲੰਗਰ ਚੱਲਦਾ ਫਿਰ?
ਪਹਿਲਾਂ ਤਾਂ ਅਸੀਂ ਦੋ ਦਿਨ ਚਲਾਉਂਦੇ ਸੀ, ਪਰ ਇਸ ਵਾਰੀ ਸਾਡਾ ਵਿਚਾਰ ਹੈ ਵੀ ਸ਼ਾਇਦ ਤਿੰਨ ਦਿਨ ਤੋਂ ਜਾਂ ਚਾਰ ਦਿਨ ਲਾਵਾਂਗੇ, ਕਿਉਂਕਿ ਹੜ੍ਹ ਪੀੜਤਾਂ ਵਾਸਤੇ ਵੀ ਜਿਹੜੀ ਮਦਦ ਵਾਸਤੇ ਸੰਗਤ ਜਾ ਰਹੀ ਆ, ਉਹਨਾਂ ਨੂੰ ਵੀ ਲੰਗਰ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਸੀਂ ਘੱਟ ਤੋਂ ਘੱਟ ਇਸ ਵਾਰੀ ਚਾਰ ਦਿਨ ਦਾ ਤਾਂ ਪ੍ਰੋਗਰਾਮ ਉਲੀਕਿਆ ਹੋਇਆ ਵਾ, ਪਰ ਹੋ ਸਕਿਆ ਇਸ ਤੋਂ ਅੱਗੇ ਵੀ ਜਾ ਸਕਦਾ ਆ।
ਠੀਕ ਹੈ ਜੀ। ਤੇ ਹੜ੍ਹ ਪੀੜਤਾਂ ਵਾਸਤੇ ਤੁਸੀਂ ਫਿਰ ਕਿਹੜੀ ਕਿਹੜੀ ਚੀਜ਼ ਜਿਹੜੀ ਲੈ ਕੇ ਗਏ ਜੇ?
ਅਸੀਂ ਮੈਂ ਤਕਰੀਬਨ ਚਾਰ ਦਿਨ ਉੱਥੇ ਰਿਹਾ ਜੀ, ਆਪਣਾ ਟਰੈਕਟਰ ਲੈ ਕੇ N N D R F ਦੀਆਂ ਟੀਮਾਂ ਦੇ ਨਾਲ ਵੀ ਮੈਂ ਚੱਲਦਾ ਰਿਹਾ ਵਾਂ, ਉੱਦਾਂ ਵੀ ਮੰਨ ਲਓ ਉੱਥੋਂ ਸੰਗਤ ਕੱਢਦੇ ਰਹੇ ਹਾਂ। ਮੈਂ ਤਕਰੀਬਨ ਆਪ ਖੁਦ ਚਾਰ ਦਿਨ ਟਰੈਕਟਰ ਲੈ ਕੇ ਜਾਂਦਾ ਰਿਹਾ ਵਾਂ।
ਤੇ ਹੁਣ ਜਿਸ ਤਰ੍ਹਾਂ ਕਿਹਾ ਜਾ ਰਿਹਾ ਤੇ ਉੱਥੇ ਕਿ ਉੱਥੇ ਜਿਹੜੇ ਬੰਨ੍ਹ ਬੰਨੇ ਜਾ ਰਹੇ ਆ, ਉਹਦੇ ਵਾਸਤੇ ਜਿਹੜੀ ਮਿੱਟੀ ਦੀ ਸੇਵਾ ਚੱਲ ਰਹੀ, ਉਹ ਵੀ ਆਪਣੇ ਕੋਈ ਇਲਾਕੇ ਵਿੱਚੋਂ ਕੋਈ ਜਾ ਰਹੀ ਸੰਗਤ ਕਿ ਨਹੀਂ?
ਨਹੀਂ, ਹਾਲ ਤਾਂ ਅਜੇ ਨਹੀਂ, ਅਜੇ ਮੰਨ ਲਓ ਨਾ ਇੱਥੇ ਲੰਗਰ ਵਿੱਚ ਬਿਜੀ ਹੋਣ ਕਰਕੇ ਆ, ਬਾਕੀ ਪਿੱਛੋਂ ਬਹੁਤ ਜ਼ਿਆਦਾ ਸੰਗਤ ਆ ਰਹੀ ਆ। ਬਾਕੀ ਕੋਸ਼ਿਸ਼ ਕਰਾਂਗੇ ਵੀ ਇਹਦੇ ਵਿੱਚ ਵੀ ਯੋਗਦਾਨ ਪਾਇਆ ਜਾਵੇ।
ਠੀਕ ਹੈ ਜੀ।
ਹਾਂਜੀ।
ਸੋ ਇਹ ਸਨ ਸੇਵਾਦਾਰ ਇੱਥੋਂ ਦੇ।
ਰਮਦਾਸ ਲਿਆਂਦਾ ਗਿਆ। ਲਿਆ ਕੇ ਰਮਦਾਸ ਦੇ ਵਿੱਚ ਤੇ ਸਾਧ ਸੰਗਤ ਜੀ ਉਹਨਾਂ ਦੇ ਕੋਲੋਂ ਆਪਣੇ ਵੱਡਿਆਂ ਵਡੇਰਿਆਂ ਦੀਆਂ ਸਾਰੀਆਂ ਜਿਹੜੀਆਂ ਸਾਖੀਆਂ ਸਨ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤਾਈਂ ਉਹਨਾਂ ਦੀ ਸਮਾਪਤੀ ਜਿਹੜੀ ਇਸ ਇਤਿਹਾਸ ਵਿੱਚ ਲਿਖਿਆ ਹੈ ਕਿ ਤਿੰਨ ਦਿਨ ਲੱਗੇ ਸਨ। ਤਿੰਨਾਂ ਦਿਨਾਂ ਦੇ ਵਿੱਚ ਜਦੋਂ ਸਮਾਪਤੀਆਂ ਪੂਰੀਆਂ ਹੋ ਗਈਆਂ, ਕਹਾਣੀਆਂ ਜਿਹੜੀਆਂ ਸਨ ਪੂਰੀਆਂ ਹੋ ਗਈਆਂ, ਸਾਖੀਆਂ ਪੂਰੀਆਂ ਹੋ ਗਈਆਂ, ਤੇ ਬਾਬਾ ਜੀ ਨੇ ਆਖਿਆ ਕਿ ਹੁਣ ਤੁਸੀਂ ਸਾਨੂੰ ਛੁੱਟੀ ਦੇ ਦਿਓ, ਇਸ ਜਹਾਨ ਤੋਂ ਅਸੀਂ ਤੁਰ ਜਾਈਏ। ਤੇ ਮਹਾਰਾਜ ਜੀ ਨੇ ਉਹਨਾਂ ਨੂੰ ਛੁੱਟੀ ਦਿੱਤੀ। ਔਰ ਜਦੋਂ ਉਹਨਾਂ ਨੂੰ ਛੁੱਟੀ ਦਿੱਤੀ, ਆਪ ਉਹਨਾਂ ਨੇ ਆਪ ਉਹਨਾਂ ਦੀ ਅਰਥੀ ਨੂੰ ਮੋਢਾ ਦਿੱਤਾ। ਮੋਢਾ ਦੇ ਕੇ ਆਪ ਉਹਨਾਂ ਨੇ ਜੋ ਕਿ ਉਹਨਾਂ ਦੇ ਕਿਰਿਆ ਕਰਮਾਂ ਸਨ ਸਾਰੀਆਂ ਉਹਨਾਂ ਨੇ ਆਪ ਕੀਤੀਆਂ। ਉਹਨਾਂ ਦੀ ਚਿਖਾ ਤਿਆਰ ਕੀਤੀ ਗਈ। ਬਾਬਾ ਜੀ ਬਾਬਾ ਜੇਠਾ ਜੀ ਨੇ ਜਿਹੜਾ ਕੀਰਤਨ ਸੋਹਲੇ ਦਾ ਪਾਠ ਕੀਤਾ ਔਰ ਬਾਬਾ ਜੀ ਨੂੰ ਸੰਸਕਾਰ ਕਰਕੇ ਉਹਨਾਂ ਦੀ ਸਾਰੀ ਜਿਹੜੀ ਚੌਥਾ ਮਨਾਇਆ ਗਿਆ, ਜਿਹੜੀ ਅੱਜ ਆਪਾਂ ਚੌਥ ਮਨਾ ਰਹੇ ਹਾਂ, ਸਰਾਧਾਂ ਦੀ ਚੌਥ ਇਹਨੂੰ ਆਂਹਦੇ ਨੇ, ਇਹ ਸਰਾਧਾਂ ਦੇ ਵਿੱਚ ਆਈ ਸੀ। ਔਰ ਇਹ ਚੌਥਾ ਜਿਹੜਾ ਹੈ ਉਹਨਾਂ ਦੇ ਉੱਦਣ ਚੌਥਾ ਸੀ ਔਰ ਉਹ ਚੌਥਾ ਮਨਾ ਰਹੇ ਹਾਂ। ਚੌਥ ਸਿਰਫ ਤੇ ਸਿਰਫ ਰਮਦਾਸ ਦੀ ਧਰਤੀ 'ਤੇ ਹੀ ਲੱਗਦੀ ਆ। ਮੱਸਿਆ ਜਿਹੜੀਆਂ ਨੇ ਹਰ ਥਾਂ ਲੱਗਦੀਆਂ ਨੇ, ਪਰ ਚੌਥ ਜਿਹੜੀ ਇਹ ਬਾਬੇ ਦਾ ਚੌਥੇ ਤੋਂ ਉਹ ਸ਼ੁਰੂ ਹੋਈ ਏ। ਤੋ ਸਾਧ ਸੰਗਤ ਜੀ, ਕੁਝ ਕੁ ਬੁੱਧੀ ਅਨੁਸਾਰ ਮੈਂ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕੀਤਾ ਏ। ਇਹ ਪਿੰਡ ਬੱਦੋਵਾਲ ਖੁਰਦ ਦੀ ਨਗਰ ਜਿਹੜੇ ਆ, ਇਹ ਸਾਰੇ ਰਲ ਮਿਲ ਕੇ ਪੱਤੀ ਮਿਹਰ ਸਿੰਘ ਵਾਲਿਆਂ ਵੱਲੋਂ ਹਰ ਸਾਲ ਇੱਥੇ ਜਿਹੜਾ ਲੰਗਰ ਲਾਇਆ ਜਾਂਦਾ ਏ ਔਰ ਥਾਂ ਥਾਂ ਤੇ ਲੰਗਰ ਲੱਗਦੇ ਨੇ, ਬਾਬਾ ਜੀ ਨੂੰ ਯਾਦ ਕੀਤਾ ਜਾਂਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਇੱਥੋਂ ਦੇ ਸੇਵਾਦਾਰ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਬੜੇ ਵਿਸਥਾਰ ਨਾਲ ਆਪ ਜੀ ਨਾਲ ਸਾਂਝਾ ਕੀਤਾ ਏ। ਸੋ ਤੁਸੀਂ ਵੇਖਦੇ ਰਹੋ ਵਤਨ ਦੀ ਮਿੱਟੀ ਚੈਨਲ। ਮੈਂ ਡਾਕਟਰ ਪ੍ਰਤਾਪ ਸਿੰਘ, ਫਤਿਹਗੜ੍ਹ ਚੂੜੀਆਂ।